ਪੇਸ਼ ਹੈ ਰਾਜੀਵ ਸੇਠ ਦੀ ਕਹਾਣੀ ਮਜਮਾ। ਸ਼ਹਿਰ ਦੇ ਖੁੱਲ੍ਹੇ ਮੈਦਾਨ ਵਿੱਚ ਪੰਡਾਲ ਸਜਾਇਆ ਗਿਆ ਹੈ। ਤਮਾਸ਼ਬੀਨਾਂ ਦੀ ਅੰਨ੍ਹੀ ਭੀੜ। ਸ਼ਹਿਰ ਦੇ ਪਤਵੰਤੇ ਸਜੇ ਚੋਪੜੇ ਅਗਲੇਰੀਆਂ ਕੁਰਸੀਆਂ ਤੇ ਬਿਰਾਜਮਾਨ ਹਨ। ਇੰਤਜ਼ਾਮੀਆ ਅਮਲਾ ਪੂਰੀ ਮੁਸਤੈਦੀ ਨਾਲ ਆਪਣਾ ਫਰਜ਼ ਅੰਜਾਮ ਦਿੰਦਾ ਫੁਦਕਦਾ ਇੱਧਰ-ਉੱਧਰ ਘੁੰਮ ਰਿਹਾ ਹੈ। ਆਲਾ ਅਫਸਰ ਸਭ ਪਾਸੇ ਨਿਗਰਾਨੀ ਵਾਲੀ ਨਿਗਾਹ ਫੇਰਦਾ ਇੱਧਰ-ਉੱਧਰ ਘੁੰਮ ਰਿਹਾ ਹੈ। ਵਿੱਚੇ ਵਿੱਚ ਗੁੱਟ ਉੱਤੇ ਲਿਸ਼ਕਦੀ ਘੜੀ ਤੇ ਨਜ਼ਰ ਮਾਰ ਲੈਂਦਾ ਹੈ। ਉਹਨਾਂ ਦੀ ਬੇਸਬਰੀ ਨਾਲ ਉਡੀਕ ਹੋ ਰਹੀ ਹੈ। ਚਿਹਰੇ ਉੱਤੇ ਮੁਸਕਰਾਹਟ ਚਾੜ੍ਹੀ ਆਲਾ ਅਫਸਰ ਮਾਤਹਿਤਾਂ ਵੱਲ ਤੱਕਦਾ, ਉਹਨਾਂ ਦੇ ਸਿਰ ਫਰਮਾਬਰਦਾਰੀ 'ਚ ਹੇਠਾਂ ਉੱਤੇ ਹੁੰਦੇ। ਭੀੜ ਵੱਲੋਂ ਉਹਨਾਂ ਦੀ ਬੇਸਬਰੀ ਨਾਲ ਉਡੀਕ ਹੋ ਰਹੀ ਹੈ। ਉਹਨਾਂ ਦੇ ਆਉਣ ਤੇ ਹੀ ਬੇਬੀ ਹਾਏ ਤੌਬਾ ਦਾ ਡਾਂਸ ਦਿਖਾਇਆ ਜਾਣਾ ਸੀ, ਜਿਸ ਦੀ ਖਿੱਚ ਦੇ ਲਾਲਚ ਸਦਕਾ ਉਹ ਸਾਰੇ ਇੱਥੇ ਲਿਆ ਬਿਠਾਏ ਗਏ ਸੀ। ਅਜੇ ਕਾਫੀ ਸਮਾਂ ਪਿਆ ਹੈ। ਆਲਾ ਅਫਸਰ ਪੁੱਛ ਵੀ ਰਿਹਾ ਹੈ, ਦੱਸ ਵੀ ਰਿਹਾ ਹੈ। ਤੇੜ ਲੁੰਗੀ ਲਾਈ ਮਾੜਚੂ ਜਿਹਾ ਇੱਕ ਬੰਦਾ ਭੀੜ ਵਿੱਚੋਂ ਅਚਾਨਕ ਖੜ੍ਹਾ ਹੋ ਜਾਂਦਾ ਹੈ। ਗੁੱਟ ਤੇ ਬੰਨ੍ਹੀ ਘਸਮਿਆਲੀ ਜਿਹੀ ਘੜੀ ਵੱਲ ਇਸ਼ਾਰਾ ਕਰਦਾ ਅਬਾ ਤਬਾ ਬੋਲਣ ਲੱਗਦਾ ਹੈ। ਨੇੜੇ ਹੀ ਚੌਕਸ ਖੜ੍ਹਾ ਸਿਪਾਹੀ ਤੁਰੰਤ ਹਰਕਤ ਵਿੱਚ ਆਉਂਦਿਆਂ ਬਾਂਹ ਫੜ ਕੇ ਉਹਨੂੰ ਤੁਰੰਤ ਬਾਹਰ ਘੜੀਸ ਲੈਂਦਾ ਹੈ। ਚਾਰ ਹੋਰ ਸਿਪਾਹੀ ਨਮੂਦਾਰ ਹੁੰਦੇ ਨੇ। ਉਸ ਨੂੰ ਲੱਤਾਂ ਬਾਹਾਂ ਤੋਂ ਫੜ ਕੇ ਇੰਜ ਲੈ ਕੇ ਜਾਣ ਲੱਗਦੇ ਨੇ ਜਿਵੇਂ ਸਟ੍ਰੈਚਰ ਤੇ ਪਾਈ ਲਈ ਜਾ ਰਹੇ ਹੋਣ। ਅੱਖ ਦੇ ਫੋਰ 'ਚ ਉਹਨੂੰ ਵਾਪਸ ਛੱਡ ਦਿੱਤਾ ਜਾਂਦਾ ਹੈ। ਉਸ ਦੇ ਚਿਹਰੇ ਉੱਤੇ ਹੁਣ ਨਵੀਂ ਨਕੋਰ ਕਾਲੀ ਐਨਕ ਚਮਕ ਰਹੀ ਹੈ। ਬਹਿਣ ਲਈ ਥਾਂ ਲੱਭਦਾ ਇੱਧਰ ਉੱਧਰ ਹੱਥ ਮਾਰਦਾ ਉਹ ਉੱਥੇ ਬੈਠੀ ਬੁੱਢੜੀ ਦੇ ਮੋਢਿਆਂ ਤੇ ਜਾ ਚੜ੍ਹਦਾ ਹੈ। ਮੋਟੀ ਗਾਲ ਕੱਢਦਾ ਮਾਈ ਉਹਨੂੰ ਪਰਾਂ ਧੱਕਦੀ ਹੈ। ਸਿਪਾਹੀ ਇੱਕ ਥਾਂ ਡੰਡਾ ਠਕੋਰਦਾ। ਬੰਦਾ ਚੁੱਪਚਾਪ ਆਪਣੀ ਥਾਂ ਤੇ ਬਿੱਜੂ ਬਣ ਕੇ ਬਹਿ ਜਾਂਦਾ ਹੈ। ਉਹਨਾਂ ਦੀ ਬੇਸਬਰੀ ਨਾਲ ਉਡੀਕ ਹੋ ਰਹੀ ਹੈ। ਉਹ ਆਉਣ ਹੀ ਵਾਲੇ ਨੇ। ਆਲਾ ਅਫਸਰ ਗੁੱਟ ਤੇ ਬੰਨ੍ਹੀ ਘੜੀ ਦੇਖਦਾ ਹੈ। ਅਗਲੀ ਕਤਾਰ ਵਿੱਚ ਪਤਵੰਤਿਆਂ ਨੂੰ ਫੁੱਲ ਪੱਤੀਆਂ ਦੇ ਛਾਪੇ ਵਾਲੇ ਬੋਨ ਚਾਈਨਾ ਦੇ ਕੱਪ ਪਲੇਟਾਂ ਵਿੱਚ ਸੁਗੰਧਿਤ ਚਾਹ ਵਰਤਾਈ ਜਾ ਰਹੀ ਹੈ। ਪਤਵੰਤਿਆਂ ਵਿੱਚੋਂ ਚਸ਼ਮਾਧਾਰੀ ਇੱਕ ਸੱਜਣ ਨੂੰ ਚਾਹ ਵਰਤਾਉਂਦੇ ਮੁੰਡੂ ਦੇ ਚਿਹਰੇ ਉੱਤੇ ਚਾਹ ਦੀ ਪੱਤੀ ਦੇ ਫੋਕ ਜਿਹਾ ਬਕਬਕਾ ਕੁਝ ਨਜ਼ਰੀਂ ਪਿਆ। ਛਿਣਕ ਸੋਚਣ ਉਪਰੰਤ ਉਹਨਾਂ ਨਾਲ ਬੈਠੇ ਭੱਦਰ ਪੁਰਸ਼ ਨਾਲ ਆਪਣਾ ਅਹਿਸਾਸ ਸਾਂਝਾ ਕੀਤਾ। ਗੱਲ 'ਚ ਡੂੰਘੀ ਦਿਲਚਸਪੀ ਦਿਖਾਉਂਦਿਆਂ ਉਸ ਭੱਦਰ ਪੁਰਸ਼ ਨੇ ਕੰਨ ਲਾ ਕੇ ਉਹਨਾਂ ਦੀ ਗੱਲ ਸੁਣੀ। ਫਿਰ ਤਲੇ ਕਾਜੂ ਦੇ ਟੁਕੜੇ ਨੂੰ ਮੂੰਹ 'ਚ ਚਗੋਲਦਿਆਂ ਤੁਰੇ ਜਾਂਦੇ ਅਫਸਰ ਨੂੰ ਸੈਣਤ ਨਾਲ ਆਪਣੇ ਵੱਲ ਸੱਦ ਗੁੱਝਾ ਇਸ਼ਾਰਾ ਕੀਤਾ। ਚਾਹ ਵਾਲਾ ਮੁੰਡੂ ਬਦਲ ਦਿੱਤਾ ਗਿਆ। ਉਸ ਦੇ ਥਾਂ ਤੇ ਸਜੀ ਸੰਵਰੀ ਮੁਟਿਆਰ ਸਭ ਪਾਸੇ ਮੁਸਕਰਾਹਟ ਦੀਆਂ ਖੁਸ਼ਬੂਆਂ ਛੱਡਦੀ ਸਭਨਾਂ ਨੂੰ ਚਾਹ ਵਰਤਾਉਣ ਲੱਗੀ। ਉਹਨਾਂ ਦੀ ਉਡੀਕ ਹੋ ਰਹੀ ਹੈ।
ਹਾਲ ਅਫਸਰ ਗੁੱਟ ਤੇ ਬੰਨ੍ਹੀ ਘੜੀ ਦੇਖ ਰਿਹਾ ਹੈ। ਭੋਏਂ ਤੇ ਬੈਠੀ ਜਨਤਾ ਵਿੱਚੋਂ ਅਚਾਨਕ ਵਿੰਗ ਤੜਿੰਗ ਜਿਹਾ ਇੱਕ ਬੰਦਾ ਭੁੜਕ ਕੇ ਖਲੋ ਗਿਆ। ਅਸਮਾਨ ਵੱਲ ਮੂੰਹ ਕਰ ਉੱਚੀ ਉੱਚੀ ਗਾਲਾਂ ਕੱਢਣ ਲੱਗਾ। ਇਸ ਤੋਂ ਪਹਿਲਾਂ ਕਿ ਚਾਹ ਵਰਤਾਉਂਦੀ ਸੁੰਦਰੀ ਦੀ ਮਾਰੂ ਮੁਸਕਰਾਹਟ 'ਚ ਗੁੰਮਿਆ ਸਿਪਾਹੀ ਮੁਸਤੈਦ ਹੁੰਦਾ, ਉਹ ਇੱਕਦਮ ਸ਼ਰੀਫ ਜ਼ਾਦਾ ਬਣ ਕੇ ਵਾਪਸ ਬਹਿ ਗਿਆ। ਸਿਪਾਹੀ 2 ਮਿੰਟ ਉੱਥੇ ਹੀ ਘੁੰਮਦਾ ਆਪਣੇ ਵੱਲੋਂ ਪਤਾ ਲਗਾਉਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਫੇਰ ਪਰਾਂ ਜਾ ਕੇ ਮੂੰਹ ਮੋੜ ਕੇ ਖੜੋ ਗਿਆ। ਵਿੰਗੜ ਉਸੇ ਛਿਣ ਮੁੜ ਖੜ੍ਹਾ ਹੋ ਕੇ ਆਕਾਸ਼ ਵੱਲ ਮੂੰਹ ਕਰ ਮਣਾਂ ਮੂੰਹੀਂ ਗਾਲਾਂ ਦੇਣ ਲੱਗਾ। ਸਿਪਾਹੀ ਦੇ ਉਸ ਵੱਲ ਮੂੰਹ ਮੋੜਨ ਤੋਂ ਪਹਿਲਾਂ ਹੀ ਫੇਰ ਅੰਨ੍ਹੀ ਭੀੜ 'ਚ ਬਹਿ ਕੇ ਛਿਪਣ ਹੋ ਗਿਆ। ਥੋੜ੍ਹਾ ਪਰੇਸ਼ਾਨ ਹੋ ਸਿਪਾਹੀ ਨੇ ਹੁਣ ਗੱਲ ਆਪਣੇ ਤੇ ਨਾ ਲੈਂਦਿਆਂ ਦੂਰ ਖੜ੍ਹੇ ਔਰਤ ਮਹਿਮਾਨਾਂ ਨਾਲ ਗੱਲਾਂ ਵਿੱਚ ਰੁੱਝੇ ਅਫਸਰ ਨੂੰ ਇਸ ਗੱਲ ਦੀ ਜਾ ਰਿਪੋਰਟ ਕੀਤੀ। ਅਫਸਰ ਨੇ ਬੈਠੀ ਭੀੜ ਦੇ ਉਸ ਪਾਸੇ ਵੱਲ ਦੋ ਪਲ ਵੇਖਿਆ ਤੇ ਫਿਰ ਅੱਖ ਨਾਲ ਉਸ ਨੂੰ ਕੋਈ ਸੰਕੇਤ ਕਰ ਹੱਥ 'ਚ ਫੜੇ ਸੈਟੇਲਾਈਟ ਫੋਨ ਉੱਤੇ ਕਿਸੇ ਨੂੰ ਦੋ ਹਰਫ ਬੋਲ ਕੇ ਮੁੜ ਮੁਸਕਾਉਂਦਾ ਮਹਿਮਾਨ ਸੁੰਦਰੀਆਂ ਨਾਲ ਹੱਸਣ ਖੇਡਣ ਲੱਗਾ। ਸੂਹੀਆ ਕੁੱਤਾ, ਚਿੱਟਕੱਪੜੀਆ ਇੱਕ ਪੁਲਸੀਆ ਤੇ ਡਾਕਟਰ ਤੁਰੰਤ ਮੌਕੇ ਵਾਲੀ ਥਾਂ ਆਣ ਹਾਜ਼ਰ ਹੋਏ। ਕੁੱਤੇ ਨੂੰ ਸ਼ਿਸ਼ਕਾਰ ਕੇ ਪੰਡਾਲ 'ਚ ਬੈਠੀ ਭੀੜ ਵੱਲ ਤੋਰਿਆ ਗਿਆ। ਇੱਧਰ ਉੱਧਰ ਸੁੰਘਦਿਆਂ ਕੁੱਤੇ ਨੇ ਅਖੀਰ ਅਗਲੇਰੀ ਕਤਾਰ 'ਚ ਬੈਠੇ ਭੱਦਰ ਪੁਰਸ਼ ਦੇ ਗੁੱਟ ਨੂੰ ਦੰਦਾਂ ਹੇਠ ਦੱਬ ਲਿਆ। ਭੱਦਰ ਪੁਰਸ਼ ਦੀਆਂ ਅੱਖਾਂ 'ਚੋਂ ਅੱਗ ਵਰ੍ਹਨ ਲੱਗੀ। ਨੇੜੇ ਡਿਊਟੀ ਤੇ ਖਲੋਤੇ ਨਿੱਕੇ ਇੰਤਜ਼ਾਮੀਆ ਅਫਸਰ ਨੇ ਬਦਹਵਾਸ ਜਿਹਾ ਹੋ ਕੇ ਡਾਕਟਰ ਵੱਲ ਵੇਖਿਆ। ਡਾਕਟਰ ਨੇ ਹੱਥ ਉੱਪਰ ਹੇਠਾਂ ਕਰਕੇ ਕੁਝ ਇਸ਼ਾਰੇ ਕੀਤੇ। ਕੁੱਤੇ ਨੂੰ ਪਾਗਲ ਕਰਾਰ ਦੇ ਦਿੱਤਾ ਗਿਆ। ਸਾਇਰਨ ਵਜਾਉਂਦੀ ਐਂਬੂਲੈਂਸ ਆਈ। ਕੁੱਤੇ ਨੂੰ ਐਂਬੂਲੈਂਸ ਵਿੱਚ ਸੁੱਟ ਦਿੱਤਾ ਗਿਆ। ਸਾਇਰਨ ਵਜਾਉਂਦੀ ਐਂਬੂਲੈਂਸ ਮੁੜ ਗਈ। ਐਂਬੂਲੈਂਸ ਦੇ ਸਾਇਰਨ ਦੀ ਧੁਨ ਅੱਤ ਮਨਮੋਹਣੀ ਸੀ। ਉਹ ਆਉਣ ਵਾਲੇ ਨੇ। ਆਲਾ ਅਫਸਰ ਘੜੀ ਦੇਖ ਰਿਹਾ ਹੈ। ਭੀੜ ਚੋਂ ਕਈ ਵਿਅਕਤੀ ਬਾਰ-ਬਾਰ ਆਪਣੀਆਂ ਘੜੀਆਂ ਦੇਖ ਬੇਸਬਰੇ ਹੁੰਦੇ ਦਿਖਾਈ ਦੇਣ ਲੱਗੇ। ਉਹਨਾਂ ਦੇ ਇੰਜ ਬੇਸਬਰੇ ਹੋਣ ਦਾ ਨਿਗਰਾਨੀ ਅਫਸਰ ਵੱਲੋਂ ਨੋਟਿਸ ਲਿਆ ਗਿਆ। ਆਲਾ ਅਫਸਰ ਨਾਲ ਕੁਝ ਸਲਾਹ ਮਸ਼ਵਰਾ ਕਰ ਮਾਤਹਿਤਾਂ ਨੂੰ ਸੱਦ ਕੇ ਕੁਝ ਇਸ਼ਾਰੇ ਨਾਲ ਤੇ ਕੁਝ ਖੁਸਰ-ਫੁਸਰ ਕਰ ਕੁਝ ਸਮਝਾਇਆ। ਲੋਕ ਸੰਪਰਕ ਵਿਭਾਗ ਦਾ ਬੁਲਾਰਾ ਚਿਹਰੇ ਤੇ ਚਿਰ ਪਛਾਣੂ ਮੁਸਕਾਨ ਚਾੜ੍ਹੀ ਮੰਚ ਤੇ ਆਣ ਹਾਜ਼ਰ ਹੋਇਆ। ਮਾਈਕ ਫੜ ਕੇ ਉਹਨੇ ਅੱਜ ਦੇ ਮੁੱਖ ਪ੍ਰਾਹੁਣੇ ਦੇ ਆਉਣ ਉਪਰੰਤ ਹੋਣ ਵਾਲੇ ਵਿਸ਼ੇਸ਼ ਰੰਗਾਰੰਗ ਪ੍ਰੋਗਰਾਮ ਬਾਰੇ ਦੱਸਿਆ ਤੇ ਫਿਰ ਉੱਥੇ ਬੈਠੀ ਜਨਤਾ ਲਈ ਇੱਕ ਵਿਸ਼ੇਸ਼ ਭਲਾਈ ਸਕੀਮ ਤਹਿਤ ਪੁਰਾਣੇ ਸਕੂਟਰ ਜਾਂ ਟੀਵੀ ਬਦਲੇ ਨਵਾਂ ਸਕੂਟਰ, ਟੀਵੀ ਦੀ ਤਰਜ਼ ਤੇ ਪੁਰਾਣੀ ਘੜੀ ਬਦਲੇ ਸਭ ਨੂੰ ਮੁਫਤ ਨਵੀਂ ਘੜੀ ਦਿੱਤੇ ਜਾਣ ਦਾ ਐਲਾਨ ਕੀਤਾ ਤੇ ਬਹੁਤ ਪੁਰਾਤਨ ਕਿਸਮ ਦੀਆਂ ਘੜੀਆਂ ਨੂੰ ਵਿਸ਼ੇਸ਼ ਅਜਾਇਬ ਘਰ ਵਿੱਚ ਰੱਖੇ ਜਾਣ ਦੇ ਫੈਸਲੇ ਬਾਰੇ ਵੀ ਦੱਸਿਆ। ਨਿਗਰਾਨੀ ਅਫਸਰ ਦੀ ਹਦਾਇਤ ਤੇ ਪੁਲਸੀਆ ਨੇ ਭੀੜ ਵੱਲ ਇਸ਼ਾਰਾ ਕੀਤਾ। ਦੇਖਾ ਦੇਖੀ ਪੁਰਾਣੀਆਂ ਘੜੀਆਂ ਵਾਲਿਆਂ ਦੀਆਂ ਬਾਹਾਂ ਉੱਪਰ ਉੱਠੀਆਂ। ਪੁਲਿਸ ਤੇ ਹੋਰ ਅਮਲਾ ਮੁਸਤੈਦੀ ਨਾਲ ਉਹਨਾਂ ਦੇ ਗੁੱਟ ਤੋਂ ਪੁਰਾਣੀ ਘੜੀ ਲਾਹ ਕੇ ਉੱਥੇ ਨਵੀਂ ਸੁਨਹਿਰੀ ਘੜੀ ਸਜਾਉਣ ਲੱਗਾ। ਘੜੀਆਂ ਦੀ ਚੌਂਦ ਨਾਲ ਲੋਕਾਂ ਦੀਆਂ ਅੱਖਾਂ ਜਿਵੇਂ ਅੰਨ੍ਹੀਆਂ ਹੋ ਗਈਆਂ। ਨਵੀਂ ਵਿਦੇਸ਼ੀ ਘੜੀ ਮਿਲਣ ਦੇ ਚਾਅ 'ਚ ਫਾਵੇ ਹੋਏ ਲੋਕ ਢਿੱਡਾਂ ਤੇ ਹੱਥ ਰੱਖੀ ਹੱਸੀ ਜਾ ਰਹੇ ਸਨ। ਵੱਖੀ ਚੜ੍ਹ ਜਾਣ ਕਾਰਨ ਉਹਨਾਂ ਚੋਂ ਕਈ ਇੱਕ ਦੂਜੇ ਤੇ ਜਾ ਡਿੱਗੇ ਤੇ ਪੁਲਿਸ ਵਾਲਿਆਂ ਦੇ ਤਿੱਖੀ ਘੂਰੀ ਵੱਟਣ ਤੇ ਫੇਰ ਚੁੱਪਚਾਪ ਸਿੱਧੇ ਹੋ ਕੇ ਬਹਿ ਗਏ। ਉਹਨਾਂ ਦੀ ਉਡੀਕ ਜਾਰੀ ਹੈ। ਆਲਾ ਅਫਸਰ ਘੜੀ ਦੇਖ ਰਿਹਾ ਹੈ। ਇਸ ਵਾਰ ਜਦ ਆਲਾ ਅਫਸਰ ਨੇ ਘੜੀ ਵੇਖੀ ਤਾਂ ਨਾਲ ਦੇ ਨਾਲ ਭੀੜ ਨੇ ਵੀ ਆਪਣੇ ਗੁੱਟ ਤੇ ਚਮਕਦੀਆਂ ਵਿਦੇਸ਼ੀ ਘੜੀਆਂ ਤੇ ਨਜ਼ਰ ਮਾਰੀ ਤੇ ਮਾਣ ਜਿਹੇ ਨਾਲ ਇੱਕ ਦੂਜੇ ਵੱਲ ਵੇਖਦੇ ਮੁਸਕਰਾਉਂਦੇ ਆਲਾ ਅਫਸਰ ਦੇ ਕਹੀ ਗੱਲ ਦੀ ਹਾਮੀ ਭਰਨ ਲੱਗੇ। ਵਿੰਗੜ ਅਚਾਨਕ ਭੀੜ ਚੋਂ ਫੇਰ ਪ੍ਰਗਟ ਹੋਇਆ ਤੇ ਸਿੱਧਾ ਖੜ੍ਹਾ ਹੋ ਕੇ ਅਸਮਾਨ ਵੱਲ ਮੂੰਹ ਕਰ ਗਾਲਾਂ ਦੇਣ ਲੱਗਾ। ਇਸ ਵਾਰ ਪਰ ਉਹ ਬੈਠ ਨਾ ਸਕਿਆ। ਪੁਲਸੀਆਂ ਤੇ ਹੋਰ ਨਿਗਰਾਨੀ ਅਮਲੇ ਦੀ ਮੁਸਤੈਦੀ ਨੂੰ ਉਹ ਇਸ ਵਾਰ ਵੀ ਸ਼ਾਇਦ ਠਿੱਠ ਕਰ ਜਾਂਦਾ, ਪਰ ਉਸ ਦੇ ਨਾਲ ਬੈਠੇ ਘੜੀਆਂ ਦੇ ਨਵੇਂ-ਨਵੇਂ ਬਣੇ ਮਾਲਕ ਉਸ ਵੱਲ ਅਜੀਬ ਬੇਗਾਨਗੀ ਨਾਲ ਦੇਖਦੇ ਜਿਵੇਂ ਅਚੇਤ ਹੀ ਉਸ ਦੀ ਸ਼ਨਾਖਤ ਕਰਵਾ ਰਹੇ ਸਨ। ਕਚੀਚੀ ਵੱਟ ਕੇ ਨੇੜੇ ਖਲੋਤੇ ਪੁਲਸੀਏ ਤੁਰੰਤ ਉਸ ਵੱਲ ਨੱਠੇ। ਟਪੂਸੀਆਂ ਮਾਰਦਾ ਵਿੰਗੜ ਉਹਨਾਂ ਦੇ ਦੇਖਦਿਆਂ ਦੇਖਦਿਆਂ ਇੱਕ ਉੱਚੀ ਕੰਧ ਤੇ ਚੜ੍ਹ ਗਿਆ ਤੇ ਖੁਦਕਸ਼ੀ ਨੂੰ ਕਾਨੂੰਨੀ ਮਾਨਤਾ ਦਿੱਤੇ ਜਾਣ ਦੇ ਹੱਕ ਵਿੱਚ ਭਾਸ਼ਣ ਦੇਣ ਲੱਗਾ। ਪੁਲਿਸ ਅਮਲੇ ਵੱਲੋਂ ਚੁੱਪਚਾਪ ਉਸ ਦੀ ਘੇਰਾਬੰਦੀ ਸ਼ੁਰੂ ਕਰ ਦਿੱਤੀ ਗਈ। ਭੀੜ ਦਾ ਧਿਆਨ ਵਿੰਗੜ ਦੇ ਭਾਸ਼ਣ ਵਿੱਚ ਖੁੱਭਦਾ ਕਿ ਲੋਕ ਸੰਪਰਕ ਵਿਭਾਗ ਵੱਲੋਂ ਤੁਰੰਤ ਪੰਡਾਲ ਵਿੱਚ ਭੁੱਜੀਆਂ ਮੂੰਗਫਲੀਆਂ ਦੇ ਲਿਫਾਫੇ ਵੰਡੇ ਗਏ। ਹੜਬੜੀ ਜਿਹੀ ਵਿੱਚ ਹੀ ਕਿਸੇ ਨਵੇਂ ਉੱਭਰ ਰਹੇ ਨਰਤਕ ਨੂੰ ਨਾਚ ਪੇਸ਼ ਕਰਨ ਦਾ ਮੌਕਾ ਦਿੰਦਿਆਂ ਮੰਚ ਤੇ ਚਾੜ੍ਹ ਦਿੱਤਾ ਗਿਆ। ਇਹ ਕੋਈ ਨਵਾਂ ਨੌਜਵਾਨ ਨਰਤਕ ਸੀ। ਮੰਚ ਤੇ ਆਉਂਦਿਆਂ ਹੀ ਉਸ ਨੇ ਆਪਣੇ ਚਿਹਰੇ ਦੇ ਹਾਵ ਭਾਵ ਤੇ ਸਰੀਰਕ ਮੁਦਰਾਵਾਂ ਨਾਲ ਦਰਸ਼ਕਾਂ ਨੂੰ ਬੰਨ੍ਹ ਲਿਆ। ਇਹ ਬਹੁਤ ਤੀਬਰ ਨਾਚ ਸੀ। ਨਰਤਕ ਦੇ ਪੈਰ ਜਿਉਂ ਧਰਤੀ ਨੂੰ ਛੋਹ ਨਹੀਂ ਰਹੇ ਸਨ। ਨਾਚ ਕਰਦਾ ਉਹ ਤਰਲੋ ਮੱਛੀ ਜਿਹਾ ਹੋ ਰਿਹਾ ਸੀ। ਫਿਰਕਣੀ ਵਾਂਗ ਘੁੰਮਦੇ ਦਾ ਉਹਦਾ ਅੰਗ-ਅੰਗ ਫੜਕ ਰਿਹਾ ਸੀ। ਦਰਸ਼ਕ ਸਮੂਹ ਕੀਲਿਆ ਗਿਆ। ਨਾਚ ਦੇ ਸਿਖਰ ਤੇ ਪਹੁੰਚਦਿਆਂ ਨਰਤਕ ਹੁਣ ਇੱਕੋ ਥਾਈਂ ਖਲੋਤਾ ਲਰਜ਼ਦਾ ਘੁੰਮੀ ਜਾ ਰਿਹਾ ਸੀ ਤੇ ਫੇਰ ਉਹ ਇਕੱਠਾ ਹੋਣ ਲੱਗਾ। ਸੁੰਗੜਦਾ ਜਿਵੇਂ ਇੱਕ ਬਿੰਦੀ ਜਿਹੀ ਬਣ ਗਿਆ ਤੇ ਫੇਰ ਉਹ ਨੁਕਤਾ ਵੀ ਗੁੰਮ ਗਿਆ। ਭੀੜ ਹੱਥੋਂ ਮੂੰਗਫਲੀਆਂ ਦੇ ਲਿਫਾਫੇ ਡਿੱਗ ਪਏ। ਨਰਤਕ ਨੇ ਨਾਚ ਖਤਮ ਕਰਦਿਆਂ ਨਾਚ ਦਾ ਸਿਰਲੇਖ ਸਜਾਉਣ ਵਾਲੇ ਨੂੰ ਆਪਣੀ ਮੁੰਦਰੀ ਦਾ ਸੁੱਚਾ ਨਗ ਦੇਣ ਦਾ ਐਲਾਨ ਕੀਤਾ।
ਅਗਲੇ ਕਤਾਰ 'ਚ ਬੈਠੇ ਪਤਵੰਤਿਆਂ ਨੇ ਹੈਰਾਨੀ ਪਰੇਸ਼ਾਨੀ ਨਾਲ ਇਹ ਨਜ਼ਾਰਾ ਵੇਖਿਆ। ਘੜੀਆਂ ਵਾਲਿਆਂ ਨੇ ਘੜੀਆਂ ਉਤਾਰ ਕੇ ਗੁੱਟਾਂ ਤੇ ਆਇਆ ਪਸੀਨਾ ਪੂੰਝਿਆ। ਪੁਲਸੀਆਂ ਦੇ ਮੁੜ ਘੂਰੀ ਵੱਟਣ ਤੇ ਮੁੜ ਛੇਤੀ ਨਾਲ ਘੜੀਆਂ ਵਾਪਸ ਬੰਨ੍ਹ ਲਈਆਂ। ਘੜੀਓਂ ਬਗੈਰ ਬੈਠੀ ਭੀੜ ਵਿੱਚੋਂ ਇੱਕ ਮੁਟਿਆਰ ਨੇ ਆਪਣਾ ਪਸੀਨਾ ਚੱਖਿਆ, ਫਿਰ ਚੀਕ ਮਾਰ ਕੇ ਬੋਲ ਉੱਠੀ, "ਦਗਦੇ ਤਵੇ ਉੱਤੇ ਜਲ ਬੂੰਦ।" ਉਸ ਦੀ ਆਵਾਜ਼ ਉੱਭਰੀ ਤੇ ਦੂਰ ਤੱਕ ਖਿੰਡ ਗਈ। ਮੁਟਿਆਰ ਦੇ ਨਾਲ ਕਈ ਹੋਰਨਾਂ ਨੇ ਆਪਣੇ ਮੁਸਾਮਾਂ ਚੋਂ ਉਗਲੇ ਪਸੀਨੇ ਨੂੰ ਚੱਖਿਆ ਤੇ ਰੋਹ ਭਰੇ ਅਗਲੇਰੀਆਂ ਕਤਾਰਾਂ ਵੱਲ ਵੇਖਣ ਲੱਗੇ। ਪੁਲਸੀਏ ਭੀੜ 'ਚ ਸਭ ਤੋਂ ਅੱਗੇ ਤਣ ਕੇ ਖੜ੍ਹੀ ਮੁਟਿਆਰ ਨੂੰ ਫੜਨ ਨੱਸੇ। ਉਹ ਤੇਜ਼ੀ ਨਾਲ ਉਛਲਦੀ ਭੱਜਦੀ ਵਿੰਗੜ ਵਾਲੀ ਕੰਧ ਤੇ ਜਾ ਚੜ੍ਹੀ। ਦੋ ਪਲ ਬਾਅਦ ਹੀ ਹੇਠਾਂ ਉਤਰ ਸਿੱਧੀ ਆਲਾ ਅਫਸਰ ਸਾਹਵੇ ਜਾ ਖੜੋਤੀ। "ਉਹ ਕਦ ਆਉਣਗੇ?" ਉਸ ਦੀ ਤਿੱਖੀ ਗਰਜਵੀਂ ਆਵਾਜ਼ ਹਵਾ ਵਿੱਚ ਗੂੰਜੀ। "ਉਹ ਛੇਤੀ ਹੀ ਪਹੁੰਚਣ ਵਾਲੇ ਹਨ," ਮਾਈਕ ਤੋਂ ਐਲਾਨ ਹੋਇਆ। ਇੰਤਜ਼ਾਮੀ ਅਮਲੇ ਵੱਲੋਂ ਨੌਜਵਾਨ ਨਰਤਕ ਦੇ ਨਾਚ ਦੇ ਜਲੌ 'ਚ ਗੁਆਚੀ ਭੀੜ ਨੂੰ ਸਿੱਧਾ ਕਰਕੇ ਬਿਠਾਇਆ ਗਿਆ। ਮੂੰਗਫਲੀਆਂ ਤੇ ਡਿੱਗੇ ਲਿਫਾਫੇ ਉਹਨਾਂ ਦੇ ਹੱਥਾਂ 'ਚ ਫੜਾ ਕੇ ਕੁਝ ਦਾਣੇ ਉਹਨਾਂ ਦੇ ਮੂੰਹ 'ਚ ਪਾਏ ਗਏ। ਭੀੜ ਦਾਣਿਆਂ ਨੂੰ ਮੂੰਹ 'ਚ ਚੁਗੋਲਣ ਲੱਗੀ। ਲੋਕ ਸੰਪਰਕ ਵਿਭਾਗ ਵੱਲੋਂ ਮੁੜ ਹਰਕਤ ਵਿੱਚ ਆਉਂਦਿਆਂ ਭੋਲੂ ਤੇ ਗੋਲੂ ਇਨ ਬੰਬੇ ਨਾਂ ਦੀ ਨਵੀਂ ਸਕਿੱਟ ਸ਼ੁਰੂ ਕਰਵਾਈ ਗਈ। ਸਕਿੱਟ ਨੇ ਛੇਤੀ ਹੀ ਲੋਕਾਂ ਦੇ ਢਿੱਡੀਂ ਪੀੜਾਂ ਪਾ ਦਿੱਤੀਆਂ। ਲੋਟ-ਪੋਟ ਹੁੰਦੇ ਉਹ ਫੇਰ ਇੱਕ ਦੂਜੇ ਤੇ ਡਿੱਗਣ ਲੱਗੇ। ਪੁਲਸੀਆਂ ਨੇ ਤੁਰੰਤ ਜ਼ੋਰ ਨਾਲ ਉਹਨਾਂ ਨੂੰ ਝਿੜਕਿਆ, ਸਿੱਧਾ ਬਿਠਾ ਕੇ ਮੁੜ ਹੱਸਣ ਲਈ ਕਿਹਾ। ਉਹ ਬਿੱਜੂ ਬਣੇ ਚੁੱਪ ਬਹਿ ਗਏ। "ਉਹ ਪਹੁੰਚਣ ਹੀ ਵਾਲੇ ਹਨ।" ਆਲਾ ਅਫਸਰ ਬਾਰ-ਬਾਰ ਘੜੀ ਦੇਖ ਰਿਹਾ ਹੈ। ਹਰੇ ਘਾਹ ਦਾ ਮੁਸ਼ਕਿਆ ਇੱਕ ਖੋਤਾ ਸੁਰੱਖਿਆ ਅਮਲੇ ਤੋਂ ਅੱਖ ਬਚਾ ਕੇ ਪਤਾ ਨਹੀਂ ਕਿੱਧਰੋਂ ਦੀ ਅੰਦਰ ਆ ਵੜਿਆ। ਪੁਲਸੀਏ ਡੰਡੇ ਉਲਾਰਦੇ ਉਸ ਦੇ ਪਿੱਛੇ ਭੱਜੇ ਤਾਂ ਜ਼ੋਰਦਾਰ ਦੁਲੱਤੀਆਂ ਮਾਰ ਉਸ ਦੋ ਪੁਲਸੀਆਂ ਦੇ ਅਗਲੇ ਚਾਰ-ਚਾਰ ਦੰਦ ਝਾੜ ਦਿੱਤੇ। ਦੂਰੋਂ ਇਹ ਨਜ਼ਾਰਾ ਦੇਖਦੇ ਸਾਦਾ ਕੱਪੜੀਏ ਪੁਲਿਸ ਅਫਸਰਾਂ ਦੀਆਂ ਅੱਖਾਂ ਗੁੱਸੇ ਨਾਲ ਉੱਭਰਨ ਲੱਗੀਆਂ। ਜੇਬ ਚੋਂ ਸਾਇਲੈਂਸਰ ਜੜੀ ਰਿਵਾਲਵਰ ਕੱਢ ਉਸ ਖੋਤੇ ਨੂੰ ਚਿੱਤ ਕਰ ਰਿਵਾਲਵਰ ਮੁੜ ਜੇਬ 'ਚ ਪਾ ਲਈ ਤੇ ਟਹਿਲਦਾ ਪਰ੍ਹਾਂ ਨੂੰ ਨਿਕਲ ਗਿਆ। ਖੋਤਾ ਭਰੇ ਪੰਡਾਲ ਵਿੱਚ ਚੁਫੈਲ ਚਿੱਤ ਪਿਆ ਸੀ। ਭੀੜ ਦਾ ਧਿਆਨ ਸਕਿੱਟ ਤੋਂ ਵਟਿਆ ਗਿਆ। ਕਈ ਲੋਕ ਹੈਰਾਨ ਪਰੇਸ਼ਾਨ ਜਿਹੇ ਉੱਠ ਖਲੋਤੇ। ਖੋਤਾ ਸਦਾ ਕੰਮ ਆਉਣ ਵਾਲਾ ਉਹਨਾਂ ਦਾ ਬੇਲੀ ਸੀ। ਉਹਨਾਂ ਦੀਆਂ ਅੱਖਾਂ 'ਚ ਰੋਹ ਚਮਕਣ ਲੱਗਾ। ਵਿੰਗੜ ਮੁਟਿਆਰ ਤੇ ਨਰਤਕੀ ਇੰਤਜ਼ਾਮੀਆ ਅਮਲੇ ਦੀਆਂ ਅੱਖਾਂ 'ਚ ਅੱਖਾਂ ਪਾਈ ਸਿੱਧੇ ਤਣੇ ਖੜੋਤੇ ਸਨ। ਸਕਿੱਟ ਕਰਦੇ ਕਲਾਕਾਰ ਸਹਿਮ ਕੇ ਮੰਚ ਤੋਂ ਖਿਸਕ ਗਏ। ਮੌਕੇ ਤੇ ਨਜ਼ਾਕਤ ਭਾਂਪਦਿਆਂ ਅਗਲੀ ਕਤਾਰ 'ਚ ਬੈਠੇ ਚਿੱਟ ਕੱਪੜੇ ਪਤਵੰਤਿਆਂ ਵਿੱਚੋਂ ਇੱਕ ਭੱਦਰ ਪੁਰਸ਼ ਸਹਿਜ ਤੁਰਦੇ ਸਿੱਧਾ ਭੀੜ ਕੋਲ ਆਇਆ। ਫੇਰ ਹੌਲੀ-ਹੌਲੀ ਸਰੋਦੀ ਸੁਰ 'ਚ ਬੋਲਦਿਆਂ ਉਹਨਾਂ ਗਧੇ ਦੀ ਅਚਾਨਕ ਮੌਤ ਤੇ ਡੂੰਘਾ ਅਫਸੋਸ ਪ੍ਰਗਟ ਕੀਤਾ। ਉਸ ਦੇ ਇਮਾਨਦਾਰ ਅਣਥੱਕ ਕਿਰਤੀ ਹੋਣ ਦੇ ਕਸੀਦੇ ਪੜ੍ਹਦਿਆਂ ਚਾਰ ਪੰਜ ਹੰਝੂ ਵੀ ਕੇਰੇ।
ਇੱਕ 3 ਮੈਂਬਰੀ ਗਧਾ ਹੱਤਿਆ ਪੜਤਾਲੀਆ ਕਮਿਸ਼ਨ ਬਣਾਉਣ ਦਾ ਐਲਾਨ ਕੀਤਾ ਤੇ ਮ੍ਰਿਤਕ ਗਧੇ ਦੀਆਂ ਅੰਤਮ ਰਸਮਾਂ ਪੂਰੀਆਂ ਕਰਨ ਲਈ ਉਹਦੇ ਸਭ ਤੋਂ ਨਜ਼ਦੀਕੀ ਰਿਸ਼ਤੇਦਾਰਾਂ ਲਈ 5000 ਰੁਪਏ ਦੀ ਤੁਰੰਤ ਮਦਦ ਦਾ ਐਲਾਨ ਕੀਤਾ ਸੀ। ਭੀੜ ਅਜੇ ਵੀ ਜੱਕੋ ਤੱਕੇ 'ਚ ਚੁੱਪ ਖੜ੍ਹੀ ਸੀ। ਲੋਕ ਸੰਪਰਕ ਵਿਭਾਗ ਵੱਲੋਂ ਮੌਕਾ ਸਾਂਭਦਿਆਂ ਮਾਈਕ ਤੇ ਜ਼ੋਰਦਾਰ ਲਫ਼ਜ਼ਾਂ ਵਿੱਚ ਐਲਾਨ ਕਰਵਾਇਆ ਗਿਆ ਕਿ ਅੱਜ ਦਾ ਮੁੱਖ ਪ੍ਰੋਗਰਾਮ ਮਿਸ ਹਾਏ ਤੌਬਾ ਦਾ ਨਾਚ, ਜਿਸ ਲਈ ਉਹ ਸਭ ਦੂਰੋਂ ਦੂਰੋਂ ਇੱਥੇ ਆਣ ਇਕੱਠੇ ਹੋਏ ਹਨ, ਮੁੱਖ ਮਹਿਮਾਨ ਦੇ ਆਉਣ ਤੋਂ ਪਹਿਲਾਂ ਹੀ ਕਰਵਾਉਣ ਦਾ ਫੈਸਲਾ ਲਿਆ ਗਿਆ ਹੈ ਤੇ ਛੇਤੀ ਹੀ ਮਿਸ ਹਾਏ ਤੌਬਾ ਆਪਣਾ ਨਾਚ ਲੈ ਕੇ ਉਹਨਾਂ ਉੱਤੇ ਬਿਜਲੀ ਬਣ ਕੇ ਡਿੱਗਣ ਲਈ ਮੰਚ ਤੇ ਤਸ਼ਰੀਫ ਲਿਆ ਰਹੇ ਨੇ। ਉਦੋਂ ਤੱਕ ਉਹ ਬਾਪੂ ਗਾਂਧੀ ਦਾ ਇੱਕ ਮਨ ਭਾਉਂਦਾ ਭਜਨ ਸਰਵਣ ਕਰਨ। ਹੁਣ ਭੀੜ ਮਿਸ ਹਾਏ ਤੌਬਾ ਦਾ ਜ਼ਿਕਰ ਸੁਣ ਕੇ ਬੁਰੀ ਤਰ੍ਹਾਂ ਚੰਬਲ ਗਈ ਜਾਪਦੀ ਸੀ। ਹਾਏ ਤੌਬਾ, ਹਾਏ ਤੌਬਾ ਦੇ ਨਾਅਰੇ ਮਾਰਦਿਆਂ ਉਹਨਾਂ ਨੇ ਆਕਾਸ਼ ਗੁੰਜਾ ਦਿੱਤਾ। ਇੰਤਜ਼ਾਮੀਆ ਅਮਲਾ ਬਦਹਵਾਸ ਭੀੜ ਨੂੰ ਕੰਟਰੋਲ ਕਰਨ ਦੀਆਂ ਕੋਸ਼ਿਸ਼ਾਂ ਵਿੱਚ ਰੁੱਝ ਗਿਆ। ਵਿੰਗੜ ਨਰਤਕ ਤੇ ਮੁਟਿਆਰ ਕੁਝ ਹੋਰ ਵਿਅਕਤੀਆਂ ਨਾਲ ਵੱਖਰੇ ਖੜੋਤੇ ਰਹੇ। ਪਤਵੰਤਿਆਂ 'ਚ ਚੁੱਪਚਾਪ ਬੈਠੇ ਚਸ਼ਮਧਾਰੀ ਸੱਜਣ ਰੁਮਾਲ ਨਾਲ ਆਪਣਾ ਚਸ਼ਮਾ ਸਾਫ਼ ਕਰਦੇ ਉੱਠੇ, ਪਿੱਛੇ ਖਲੋ ਕੇ ਚਸ਼ਮਾ ਚੜ੍ਹਾ ਚੁੱਪਚਾਪ ਸਾਰਾ ਦ੍ਰਿਸ਼ ਦੇਖਣ ਲੱਗੇ। ਉਹਨਾਂ ਦੇ ਚਿਹਰੇ ਤੇ ਸੋਚ ਦੀ ਤਿਉੜੀ ਡੂੰਘੀ ਡੂੰਘੇਰੀ ਹੁੰਦੀ ਗਈ। ਭੀੜ ਅਜੇ ਵੀ ਪਾਗਲਾਂ ਵਾਂਗ ਰੌਲਾ ਪਾ ਰਹੀ ਹੈ।